ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਅਹਿਮ ਬੜਾ ਪਾਵਨ ਬੜਾ ਮਹੱਤਵਪੂਰਨ ਦਿਹਾੜਾ ਹੈ ਚਮਕੌਰ ਸਾਹਿਬ ਦੀ ਉਤਰਤੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਣਾਤੋ ਪਿਆਰੇ ਸਿੰਘਾਂ ਨੇ ਆਪਣੀਆਂ ਮਹਾਨ ਸ਼ਹੀਦੀਆਂ ਦਿੱਤੀਆਂ ਉਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜ਼ਿਗਰ ਸਹਬਜਾਦਾ ਬਾਬਾ ਅਜੀਤ ਸਿੰਘ ਜੀ ਸਹਬਜਾਦਾ ਬਾਬਾ ਜੁਝਾਰ ਸਿੰਘ ਜੀ ਨੇ ਵੀ ਮਹਾਨ ਸ਼ਹੀਦੀ ਦਿੱਤੀ ਚਮਕੌਰ ਦੀ ਜੰਗ ਸੰਸਾਰ ਦੀ ਸਭ ਤੋਂ ਅਸਾਵੀ ਜੰਗ ਹੈ ਜੰਗਾਂ ਬਹੁਤ ਹੋਈਆਂ ਨਹੀਂ ਔਰ ਭਵਿੱਖ ਦੇ ਵਿੱਚ ਹੋਣਗੀਆਂ ਵੀ ਪਰ ਜਿੰਨੀ ਜੰਗ ਅਸਾਵੀ ਚਮਕੌਰ ਦੀ ਜੰਗ ਹੈ ਨਾ ਕਦੇ ਇਤਿਹਾਸ ਦੇ ਵਿੱਚ ਪਹਿਲੂ ਇਸ ਤਰ੍ਹਾਂ ਦੀ ਅਸਾਵੀ ਜੰਗ ਹੋਈ ਹੈ ਇਹ ਨਾ ਹੀ ਸ਼ਾਇਦ ਪਿਵਖ ਦੇ ਵਿੱਚ ਹੋਵੇ ਇੱਕ ਪਾਸੇ 10 ਲੱਖ ਫੌਜਾਂ ਤੇ ਦੂਸਰੇ ਪਾਸੇ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ 40 ਸਿੰਘ ਤੇ ਦੋ ਸਾਹਿਬਜ਼ਾਦੇ 10 ਲੱਖ ਫੌਜਾਂ ਦੇ ਵਿੱਚ ਪਹਾੜੀ ਰਾਜਿਆਂ ਦੀਆਂ ਫੌਜਾਂ ਦਿੱਲੀ ਦੀਆਂ ਫੌਜਾਂ ਸਰਹੰਦ ਦੀਆਂ ਫੌਜਾਂ ਲਾਹੌਰ ਦੀਆਂ ਫੌਜਾਂ ਮਲਤਾਨ ਦੀਆਂ ਫੌਜਾਂ ਪਸ਼ਾਵਰ ਦੀਆਂ ਫੌਜਾਂ ਔਰ ਇਸ ਤੋਂ ਇਲਾਵਾ ਪਿੰਡਾਂ ਦੇ ਚੌਧਰੀਆਂ ਜ਼ਗੀਰਦਾਰਾਂ ਦੀਆਂ ਆਪਣੀਆਂ ਨਿੱਜੀ ਫੌਜਾਂ ਤੇ ਪਿੰਡਾਂ ਦੇ ਵਿੱਚੋਂ ਜਹਾਦ ਦੇ ਨਾਂ ਦੇ ਉੱਤੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠੇ ਕੀਤੇ ਉਹ ਲੋਕ ਜਿਹੜੇ ਜਹਾਦ ਦੇ ਫਤਵੇ ਨੂੰ ਸੁਣ ਕੇ ਚਮਕੌਰ ਦੀ ਜੰਗ ਦੇ ਵਿੱਚ ਮੁਗਲਾਂ ਤੇ ਪਹਾੜੀਆਂ ਦੀਆਂ ਫੌਜਾਂ ਦੇ ਵਿੱਚ ਰਲੇ ਇਹ ਵੱਡਾ ਜਮਾਵੜਾ 10 ਲੱਖ ਦੀ ਗਿਣਤੀ ਦਾ ਸੀ ਜਿਨ੍ਹਾਂ ਨੇ ਚਮਕੌਰ ਦੀ ਖੜੀ ਤੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਇਹਨਾਂ ਦੇ 40 ਸਿੱਖਾਂ ਤੇ ਦੋ ਸਾਹਿਬਜ਼ਾਦਿਆਂ ਨੂੰ ਘੇਰਾ ਪਾਇਆ ਪਰ ਫਿਰ ਵੀ ਜਤਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮਾਂ ਨੂੰ ਚਮਿਆ ਇਹ ਸਭ ਤੋਂ ਵੱਡੀ ਗੱਲ ਹੈ ਕਿ ਜਤ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਕਦਮਾਂ ਦੇ ਉੱਤੇ ਆ ਕੇ ਚੋਕੀ اور ਉਸ ਫਤਿਹ ਨੇ ਨਮਨ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। और 10 ਲੱਖ ਦੀ ਗਿਣਤੀ ਦਾ ਜਮਾਵੜਾ ਜਿਹੜਾ ਮੁਗਲਾਂ ਤੇ ਪਹਾੜੀਆਂ ਰਾਜਿਆਂ ਦੀਆਂ ਫੌਜਾਂ ਦੇ ਨਾਲ ਸ਼ਾਮਲ ਹੋਇਆ ਉਹ maat ਖਾ ਗਿਆ। ਉਹ ਹਾਰ ਗਿਆ। ਉਸ ਨੇ ਈਨ ਮੰਨ ਲਈ। ਉਹ ਰੋ ਮਾਇੂਸ ਹੋ ਕੇ ਘਰਾਂ ਨੂੰ ਚਲਾ ਗਿਆ। ਕਿਉਂਕਿ ਉਸ ਨੂੰ ਕਾਮਯਾਬੀ ਨਹੀਂ ਮਿਲੀ। ਸਭ ਤੋਂ ਵੱਡੀ ਗੱਲ ਕਿ ਇਸ ਜੰਗ ਦੇ ਵਿੱਚ ਇੱਕ ਇੱਕ ਸਿੰਘ ਸੈਂਕੜੇ ਸੈਂਕੜੇ ਮੁਗਲਾਂ ਦੇ ਸਿਪਾਹੀਆਂ ਦੇ ਨਾਲ ਲੜਿਆ ਉਹ ਸਪੀਡ ਦੇ ਵਿੱਚ ਇਕੱਠੇ ਹੋਏ ਪਹਾੜੀ ਰਾਜਿਆਂ ਦੇ ਸਿਪਾਹੀਆਂ ਨਾਲ ਲੜਿਆ ਇਹਨਾਂ ਦੀਆਂ ਜਹਾਦ ਦੇ ਨਾਂ ਤੇ ਇਕੱਠੀਆਂ ਕੀਤੀਆਂ ਧੜਾਂ ਦੇ ਨਾਲ ਰਲਿਆ ਤੇ ਆਪਣੀ ਸ਼ਹਾਦਤ ਦਿੱਤੀ ਭਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਹਬਜ਼ਾਦੇ ਸਹਬਜ਼ਾਦਾ ਅਜੀਤ ਸਿੰਘ ਸਹਬਜ਼ਾਦਾ ਬਾਬਾ ਜੋ ਜਹਾਰ ਸਿੰਘ ਜੀ ਨੇ ਵੱਡੀ ਸ਼ਹਾਦਤ ਦਾ ਜਾਮ ਕੀਤਾ ਇਸ ਜੰਗ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ ਵੱਡੇ ਵੱਡੇ ਜਰਨੈਲ ਵੱਡੇ ਵੱਡੇ ਜੰਗਾਂ ਲੜਨ ਵਾਲੇ ਸੂਰਬੀਰ ਅਕਸਰ ਜੁੱਧ ਨੀਤੀ ਜਿਹੜੀ ਆ ਉਹ ਘੜਦੇ ਨੇ ਜਿੱਥੇ ਜੰਗ ਦੇ ਵਿੱਚ ਤਾਕਤਵਰ ਸੈਨਾ ਜਿਹੜੀ ਆ ਬੜੀ ਅਹਿਮੀਅਤ ਰੱਖਦੀ ਹੈ ਤਾਕਤਵਰ ਖਤਰਨਾਕ ਵਾਈਪਨ ਜਿਹੜੇ ਨੇ ਬੜੀ ਅਹਿਮੀਅਤ ਰੱਖਦੇ ਨੇ ਉੱਥੇ ਫੌਜਾਂ ਦੇ ਹੌਸਲੇ ਫੌਜਾਂ ਦੀ ਸੂਰਬੀਰਤਾ ਔਰ ਸਭ ਤੋਂ ਵੱਡੀ ਗੱਲ ਜੰਗੀ ਰਣਨੀਤੀ ਜਿਹੜੀ ਹੈ ਇਹ ਬੜੀ ਵੱਡੀ ਅਹਿਮੀਅਤ ਰੱਖਦੀ ਹੁੰਦੀ ਹੈ ਤੇ ਚਮਕੌਰ ਦੀ ਜੰਗ ਨੇ ਇਹ ਵੀ ਸਾਬਤ ਕੀਤਾ ਦੁਨੀਆ ਦੇ ਅੱਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਸਾਰ ਦੇ ਸਭ ਤੋਂ ਵੱਡੇ ਯੁੱਧ ਨੀਤਕ ਸਨ ਉਹਨਾਂ ਦੀ ਯੁੱਧ ਨੀਤੀ ਬਾ ਕਮਾਲ ਦੀ ਸੀ ਔਰ ਉਸ ਯੁੱਧ ਨੀਤੀ ਨੇ ਐਸਾ ਮਾਹੌਲ ਸਿਰਜਿਆ ਕਿ 40 ਸਿੰਘਾਂ ਦੇ ਅੱਗੇ ਦੋ ਸਾਹਿਬਜ਼ਾਦਿਆਂ ਦੇ ਅੱਗੇ ਤੇ ਖੁਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਖਸੀਅਤ ਦੇ ਅੱਗੇ ਮੁਗਲ ਹਕੂਮਤ ਜੜੀ ਸੀ ਉਹ ਤਰਾਸ਼ਾਹੀ ਹੋ ਗਈ ਅੱਛਾ ਫਕਰ ਦਾ ਦਿਨ ਵੀ ਹੈ ਕਿਉਂਕਿ ਸਾਡੇ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਾੜਲੀ ਸਿੰਘਾਂ ਤੇ ਸਹਬਜ਼ਾਦਿਆਂ ਨੇ ਬੜੀ ਬੀਰਤਾ ਦੇ ਨਾਲ ਸ਼ਹੀਦੀ ਦਿੱਤੀ ਔਰ ਸਿੱਖ ਵਾਸਤੇ ਸ਼ਹੀਦੀਆਂ ਜੜੀਆਂ ਨੇ ਉਹ ਸਿੱਖ ਨੂੰ ਗਮਗੀਨ ਨਹੀਂ ਕਰਦੀਆਂ ਸਿੱਖ ਨੂੰ ਹੌਸਲੇ ਦੇ ਨਾਲ ਸਿੱਖ ਨੂੰ ਦਲੇਰੀ ਦੇ ਨਾਲ ਸਿੱਖ ਨੂੰ ਫਕਰ ਦੇ ਨਾਲ ਜ਼ਿੰਦਗੀ ਜਿਉਣ ਦੀ ਪ੍ਰੇਰਣਾ ਦਿੰਦੀਆਂ ਨੇ ਆਓ ਇਹਨਾਂ ਸ਼ਹੀਦੀਆਂ ਤੋਂ ਸਬਕ ਲਈਏ ਸੇਧ ਲਈਏ ਇਹਨਾਂ ਸ਼ਹੀਦੀਆਂ ਦੇ ਕਿਸੇ ਸੁਣ ਕੇ ਗਮਗੀਨ ਹੋਣ ਦੀ ਬਜਾਏ ਇਹਨਾਂ ਸ਼ਹੀਦੀਆਂ ਤੇ ਫਕਰ ਕਰੀਏ ਇਹਨਾਂ ਸ਼ਹੀਦੀਆਂ ਤੇ ਮਾਣ ਕਰੀਏ ਔਰ ਇਹਨਾਂ ਸ਼ਹੀਦੀਆਂ ਤੋਂ ਪ੍ਰੇਰਣਾ ਲੈ ਕੇ ਆਪਣੇ ਬੱਚੇ ਬੱਚੀਆਂ ਨੂੰ ਨੌਜਵਾਨਾਂ ਨੂੰ ਜਿਹੜਾ ਹੈ ਉਹ ਕੌਮ ਦੇ ਪ੍ਰਤੀ ਸਨੇਹ ਉਤਸ਼ਾਹ ਦੇ ਨਾਲ ਪਰਨ ਦਾ ਯਤਨ ਕਰੀਏ ਅੱਜ ਜ਼ਰੂਰਤ ਹੈ ਕਿ ਸਾਡਾ ਨੌਜਵਾਨ ਜਿਹੜਾ ਕਿ ਫਿਲਮੀ ਹੀਰੋਆਂ ਤੇ ਗਾਇਕਾ ਤੋਂ ਸੇਧ ਲੈਣ ਲੱਗ ਪਿਆ ਤੇ ਉਹਨਾਂ ਨੂੰ ਆਪਣੇ ਰੋਲ ਮਾਡਲ ਮੰਨਣ ਲੱਗ ਪਿਆ ਅਸੀਂ ਐਸੀ ਸਿੱਖਿਆ ਦਈਏ ਕਿ ਰੋਲ ਮਾਡਲ ਜਿਹੜੇ ਨੇ ਸਾਡੇ ਸਾਹਬਜ਼ਾਦੇ ਬਣ ਔਰ ਵਾਸਤਵਿਕ ਦੇ ਵਿੱਚ ਰੋਲ ਮਾਡਲ ਜਿਹੜੇ ਨੇ ਸਿੱਖਦਾ ਉਹ ਸਾਹਬਜ਼ਾਦੇ ਹੀ ਹਨ ਉਹ ਸਿੰਘ ਹਨ ਜਿਨ੍ਹਾਂ ਨੇ ਜਾਣਾ ਹੋਲ ਕੇ ਜੰਗਾਂ ਦੇ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਨੇ ਧਰਮ ਨਹੀਂ ਹਾਰਿਆ ਬੰਦ-ਬੰਦ ਕਟਾਏ ਆ ਰਹਿਆਂ ਤੇ ਚੜ ਗਏ ਖੋਪਰੀਆਂ ਲੋਹਾਰ ਰਹੀਆਂ ਜਿਹੜੇ ਦੇਗਾਂ ਦੇ ਵਿੱਚ ਉਬਲ ਗਏ ਜਿਹੜੇ ਰੂਹ ਦੇ ਵਿੱਚ ਲਿਪਟ ਕੇ ਜਿਹੜਾ ਹੈ ਉਹ ਪਾਸਮ ਹੋ ਗਏ ਸਾਡੇ ਰੋਲ ਮਾਡਲ ਉਹ ਮਹਾਨ ਸ਼ਹੀਦ ਸਿੰਘ ਨੇ ਅਸੀਂ ਇਹਨਾਂ ਤੋਂ ਪ੍ਰੇਰਣਾ ਲਈਏ ਮੈਂ ਇੱਕ ਵਾਰੀ ਫੇਰ ਸਾਹਿਬਜ਼ਾਦਿਆਂ ਦੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹਨਾਂ ਸਿੰਘਾਂ ਦੀ ਸ਼ਹਾਦਤ ਨੂੰ ਜਿਨ੍ਹਾਂ ਨੇ ਚਮਕੌਰ ਦੀ ਜੰਗ ਦੇ ਵਿੱਚ ਮਹਾਨ ਪੀਰਤਾ ਦਿਖਾਈ ਮੈਂ ਨਮਨ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ